ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਅੱਜ ਸਿਵਲ ਹਸਪਤਾਲ ਦਾ ਅਚਨਚੇਤ ਦੌਰਾ ਕਰਨ ਪਹੁੰਚੇ, ਜਿੱਥੇ ਉਹਨਾਂ ਨੂੰ ਮਿਲ ਰਹੀਆਂ ਸ਼ਿਕਾਇਤਾਂ ਤੋਂ ਬਾਅਦ ਉਹਨਾਂ ਨੇ ਚੈਕਿੰਗ ਕੀਤੀ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਇਸ ਵਿੱਚ ਕਈ ਖਾਮੀਆਂ ਨੇ, ਜਿਸ ਨੂੰ ਦਰੁਸਤ ਕਰਨ ਦੇ ਯਤਨ ਕੀਤੇ ਜਾਣਗੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਹਸਪਤਾਲ ਨੂੰ ਜੋ ਲੋੜੀਂਦਾ ਸਮਾਨ ਚਾਹੀਦਾ ਹੈ, ਉਸ ਨੂੰ ਵੀ ਜਲਦ ਪੂਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕੁਝ ਨਿੱਕੀਆਂ ਨਿੱਕੀਆਂ ਕਮੀਆਂ ਵੀ ਸਾਹਮਣੇ ਆਈਆਂ ਨੇ, ਜਿਸ ਨੂੰ ਦੂਰ ਕਰਨ ਦੇ ਯਤਨ ਕੀਤੇ ਜਾ ਰਹੇ ਨੇ।
ਮੈਂ ਸਾਰੇ ਹਸਪਤਾਲਾਂ ਦਾ ਚੈੱਕ ਕਰ ਰਿਹਾ। ਅਸੀਂ ਹੁਣ ਜਿਹੜਾ ਨਵਾਂ ਸਿਸਟਮ ਸ਼ੁਰੂ ਕੀਤਾ, ਉਹਦੇ 'ਚ ਅਸੀਂ ਦਵਾਈਆਂ ਜਿਹੜੀਆਂ ਹੈਗੀਆਂ ਹੰਡਰਡ ਪਰਸੈਂਟ ਮਰੀਜ਼ਾਂ ਨੂੰ ਅੰਦਰੋਂ ਮਿਲਣੀਆਂ ਔਰ ਉਹ ਮਿਲ ਰਹੀਆਂ। ਮੈਂ ਇਹ ਚੈੱਕ ਕਰਨ ਆਇਆ ਸੀਗਾ, ਦਵਾਈਆਂ ਸਾਰੇ ਮਰੀਜ਼ਾਂ ਨੂੰ ਮਿਲ ਰਹੀਆਂ। ਜਿਹੜੇ ਟੈਸਟ ਹੈ ਉਹ ਹਸਪਤਾਲ 'ਚ ਹੋਣੇ ਚਾਹੀਦੇ ਆ ਹਸਪਤਾਲ। ਜਿਹੜੀ ਅਸੀਂ ਦੋ ਨਵੇਂ ਰਿਫਾਰਮ ਕੀਤੇ ਹੈਗੇ ਆ। ਬਾਕੀ ਇਸ ਤੋਂ ਸਿਵਾਏ ਹੁਣ ਜਿਹੜੇ ਮੇਨਟੇਨੈਂਸ ਦੇ ਇਸ਼ੂ ਹੈ, ਉਹਦੇ ਵਾਸਤੇ ਮੈਂ ਦੇਖਿਆ ਹੈਗਾ ਕਿ ਮੇਨਟੇਨੈਂਸ ਦੀ ਲੋੜ ਹੈ ਜਾਂ ਸਾਫ਼ ਸਫਾਈ ਦੀ ਲੋੜ ਹੈ। ਉਹ ਅਸੀਂ ਕੁਝ ਸਰਵਿਸਿਜ਼ ਜਿਹੜੀਆਂ ਹੈਗੀਆਂ ਆਊਟਸੋਰਸ ਕਰ ਰਹੇ ਹਾਂ। ਉਹਦੇ ਵਾਸਤੇ ਵੀ ਅਸੀਂ ਇੱਕ ਨਵਾਂ ਸਿਸਟਮ, ਜਿਵੇਂ ਅਸੀਂ ਲੈਬੋਰਟਰੀ ਸਰਵਿਸਿਜ਼ ਆਮ ਆਦਮੀ ਕਲੀਨਿਕ ਲਈ ਆਊਟਸੋਰਸ ਕੀਤੀਆਂ, ਉਹਦੇ ਵਾਸਤੇ ਵੀ ਇੱਕ ਨਵਾਂ ਸਿਸਟਮ ਲੈ ਕੇ ਆ ਰਹੇ ਹਾਂ ਜੀ। ਹੋਰ ਇਹਨਾਂ ਨੂੰ ਬਹੁਤ ਵਧੀਆ ਬਣਾਵਾਂਗੇ ਔਰ ਇੱਥੇ ਤੁਹਾਡੀਆਂ ਜਿਹੜੀ ਹੈਗੀ ਆ intensive care unit, emergency service ਜਿਹੜੀਆਂ ਹੈਗੀਆਂ ਕਿ ਜੇ ਕੋਈ ਬੰਦੇ ਨੂੰ ਕੋਈ ਅ, ਕਿਸੇ ਨੂੰ ਮਤਲਬ ਐਕਸੀਡੈਂਟ ਹੋ ਗਿਆ, ਉਹਨੂੰ ਕੋਈ ਲਾਈਫ ਸਪੋਰਟ ਦੀ ਲੋੜ ਹੈ, ਉਹ ਸਾਰਾ ਲਾਈਫ ਸਪੋਰਟ ਵਾਲਾ ਸਿਸਟਮ ਜਿਹੜਾ ਇੰਟੈ- ਜਿਹਦੇ ਵਿੱਚ ਵੈਂਟੀਲੇਟਰ ਵੀ ਹੋਵੇ ਤੇ ਕਾਰਡੀਅਕ ਮੋਨੀਟਰਿੰਗ ਸਾਰਾ ਕੁਝ ਹੋਵੇ, ਤਾਂ ਕਿ ਜ਼ਿੰਦਗੀਆਂ ਬਚਾਈਆਂ ਜਾ ਸਕਣ। ਇਹਨੂੰ ਹੋਰ ਬਿਹਤਰ ਕਰਾਂਗੇ ਜੀ। ਦਵਾਈਆਂ ਦੀ ਸਪਲਾਈ ਠੀਕ ਹੋਈ ਹੈ ਔਰ ਜਿਹੜੇ ਡਾਇਗਨੋਸਟਿਕ ਜਿਹੜੇ ਹੈਗੇ ਉਹ ਠੀਕ ਹੋਏ।
ਸਰ, ਇਸ ਤੋਂ ਇਲਾਵਾ ਜਿਹਦੇ ਕੋਈ ਕਮੀਆਂ ਰਹਿ ਗਈਆਂ, ਉਹਨੂੰ ਕਿੱਦਾਂ ਕਰ ਮੈਂ ਆਪਣਾ ਜਿਹੜੀ ਹੈਗੀ ਆ ਵਾ ਜੇ ਦਰਵਾਜ਼ੇ ਵੀ ਬੰਦ ਰਹਿੰਦੇ ਆ, ਕੁਝ ਗੇਟ ਬੰਦ ਰਹਿੰਦੇ ਆ, ਉਹ ਵੀ ਮੁੱਦਾ।
ਕਰ ਰਹੇ ਹਾਂ ਜੀ, ਸਫਾਈ ਦਾ ਕਰ ਰਹੇ ਹਾਂ ਜੀ, ਉਹ ਵੀ ਕਰ ਦਾਂਗੇ ਜੀ। ਉਹ ਛੋਟੀ ਛੋਟੀਆਂ ਗੱਲਾਂ, these are the administrative issues. ਉਹ ਮੈਂ ਜਿਹੜੇ ਆਪਣੇ ਉਹਨਾਂ ਦੇ ਮੈਡੀਕਲ ਸੁਪਰਡੈਂਟ ਉਹਨਾਂ ਨੂੰ ਇੰਸਟਰਕਟ ਕਰ ਦਾਂਗਾ, that will be taken care of. ਉਹ ਤਾਂ ਛੋਟੇ ਛੋਟੇ ਐਡਮਿਨਿਸਟ੍ਰੇਟਿਵ ਇਸ਼ੂਜ਼ ਆ ਜੀ, ਉਹ ਉਹ ਕੋਈ ਵੱਡੀ ਗੱਲ ਨਹੀਂ।